ਇੱਥੇ ਗਊਆਂ ਨੇ ਜਿਹੜੀਆਂ, ਹਰ ਹਫ਼ਤੇ ਕੋਈ ਨਾ ਕੋਈ ਗਾਂ ਜਿਹੜੀ ਆ ਤੜਫ ਤੜਫ ਕੇ ਆਪਣੀ ਜਾਨ ਦਿੰਦੀ ਆ। ਤੇ ਮੇਰੇ ਮਨ ਨੂੰ ਕਿਹਾ ਕਿ ਜਿੱਥੇ ਬਾਕੀ ਅਸੀਂ ਸਟੇਟਾਂ ਜਾ ਕੇ ਸੇਵਾ ਕਰ ਰਹੇ ਹਾਂ, ਕਿਉਂ ਨਾ ਇਹਨਾਂ ਗਾਵਾਂ ਦੀ, ਇਹਨਾਂ ਗਊ ਮਾਤਾ ਦੀ ਅਸੀਂ ਸੇਵਾ ਕਰੀਏ। ਇੱਥੇ ਇੱਕ ਮੰਦਿਰ ਦੀ ਉਸਾਰੀ ਹੋਏਗੀ, ਜਿਹਦੇ ਵਿੱਚ ਕ੍ਰਿਸ਼ਨ ਜੀ ਮਹਾਰਾਜ ਦੀ ਮੂਰਤੀ ਸਥਾਪਨਾ ਹੋਏਗੀ। ਉਸ ਤੋਂ ਬਾਅਦ ਫਿਰ ਇੱਥੇ ਰਿਹਾਇਸ਼ ਦੀ ਲੋੜ ਹੈ। ਇਹਨਾਂ ਨੂੰ ਜਿਹੜਾ ਚਾਰਾ ਨਹੀਂ ਮਿਲਦਾ ਹੈਗਾ। ਇਹ ਗਊਆਂ ਦਿਨ ਪਰ ਦਿਨ ਪ੍ਰਤੀ ਬਿਮਾਰ ਹੁੰਦੀਆਂ ਨੇ। ਹਰ ਇੱਕ ਚੀਜ਼ ਜਿਹੜੀ ਆ ਇੱਥੇ ਮੇਨਟੇਨ ਕਰਨ ਦੀ ਲੋੜ ਆ।
ਨਮਸਕਾਰ ਜੀ ਪਿਆਰੇ ਦਰਸ਼ਕੋ, ਅੱਜ ਅਸੀਂ ਇੱਕ ਵਿਸ਼ੇਸ਼ ਸਟੋਰੀ ਕਰਨ ਵਾਸਤੇ ਨੂਰਪੁਰ ਬੇਦੀ ਦੇ ਪਿੰਡ ਸੁੱਖੇ ਮਾਜਰਾ ਵਿਖੇ ਪਹੁੰਚੇ ਹਾਂ। ਸਭ ਨੂੰ ਪਤਾ ਹੈ ਕਿ ਗਊਸ਼ਾਲਾ ਇੱਥੇ ਚੱਲ ਰਹੀ ਹੈ ਲੰਬੇ ਸਮੇਂ ਤੋਂ, ਪ੍ਰਸ਼ਾਸਨ ਜਿਹੜਾ ਇਸ ਵੇਲੇ ਚਲਾ ਰਿਹਾ, ਪਰ ਲੇਕਿਨ ਹਾਲਾਤ ਦੇਖ ਕੇ ਲੱਗਦਾ ਸੀਗਾ ਕਿ ਗਊਆਂ ਨੂੰ ਸਿਰਫ ਚਾਰੇ ਦੇ ਵਿੱਚ ਕਿਆ ਪਾਇਆ ਜਾਂਦਾ, ਚਾਰ ਪਾਇਆ ਜਾਂਦਾ। ਜਦੋਂ ਬਾਬਾ ਹਰਜੀਤ ਸਿੰਘ ਜੀ ਸਾਡੇ ਨਾਲ ਸੰਪਰਕ ਦੇ ਵਿੱਚ ਆਏ, ਉਹਨਾਂ ਨੇ ਇਸ ਸੇਵਾ ਕਰਨ ਦਾ ਜਿਹੜਾ ਉਪਰਾਲਾ ਜਦੋਂ ਕੀਤਾ ਤੇ ਮੈਂ ਪ੍ਰਸ਼ਾਸਨ ਦੇ ਨਾਲ ਇਹਨਾਂ ਦੇ ਜਿਹੜੀ ਸੰਸਥਾ ਦੇ ਸਾਰੀ ਮੀਟਿੰਗ ਜਿਹੜੀ ਕਰਵਾਈ ਹੈ ਕਿ ਜਿਹੜੀ ਹੈ ਇੱਥੇ ਦੀ ਸੇਵਾ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ। ਪਰ ਲੇਕਿਨ ਕਈ ਦਿਨਾਂ ਤੋਂ ਅਸੀਂ ਦੇਖਦੇ ਆ ਰਹੇ ਹਾਂ ਕਿ ਪ੍ਰਸ਼ਾਸਨ ਦੇ ਜਿਹੜੇ ਇੱਥੇ ਅਧਿਕਾਰੀ ਜਿਹੜੇ ਰੱਖੇ ਹੋਏ ਆ, ਮਨਰੇਗਾ ਦੇ ਤਹਿਤ ਕੰਮ ਕਰਦੇ ਆ, ਹਰ ਵੇਲੇ ਅਸੀਂ ਆ ਕੇ ਦੇਖਦੇ ਹਾਂ, ਪਰ ਗਊਆਂ ਦੀ ਹਾਲਤ ਬੜੀ ਖਰਾਬ ਹੈ। ਪਰ ਲੇਕਿਨ ਅੱਜ ਸਾਡੇ ਰਸੂਲਪੁਰ ਜੀ ਬਾਬਾ ਜੀ ਪਹੁੰਚੇ ਹੈ ਤੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਇਹਨਾਂ ਦਾ ਕੀ ਭਾਵਨਾ ਹੈ ਕਿ ਗਊਆਂ ਦੇ ਪ੍ਰਤੀ ਕਿਸ ਤਰ੍ਹਾਂ ਦੀ ਸੇਵਾ ਕਰਨਾ ਚਾਹੁੰਦੇ ਆ। ਕਿਸ ਤੁਸੀਂ ਪਹਿਲਾਂ ਲੰਗਰ ਲਾਇਆ ਅਯੋਧਿਆ ਦੇ ਵਿੱਚ, ਉਹ ਵੱਡੀ ਸੇਵਾ ਨਿਭਾਈ ਹੈ, ਤੇ ਹੁਣ ਤੁਹਾਡਾ ਕਿਵੇਂ ਲੱਗਿਆ ਵੀ ਤੁਸੀਂ ਗਊਆਂ ਦੀ ਸੇਵਾ ਵੀ ਕਰ ਰਹੇ?
ਦੇਖੋ, ਸਾਡੇ ਇਲਾਕੇ ਦੇ ਵਿੱਚ, ਸਾਡੇ ਜ਼ਿਲ੍ਹੇ ਦੇ ਵਿੱਚ ਇੱਕ ਬਹੁਤ ਵੱਡੀ ਇਹ ਗਊਸ਼ਾਲਾ ਹੈ, ਜਿਹਦੀ ਇਸ ਤਰਸਦਈ ਜਿਹੜੀ ਇਹ ਹੈ ਕਿ ਇੱਥੇ ਗਊਆਂ ਨੇ ਜਿਹੜੀਆਂ, ਹਰ ਹਫ਼ਤੇ ਕੋਈ ਨਾ ਕੋਈ ਗਾਂ ਜਿਹੜੀ ਹੈ ਤੜਫ ਤੜਫ ਕੇ ਆਪਣੀ ਜਾਨ ਦਿੰਦੀ ਹੈ।
ਜੀ, ਜੀ।
ਤੇ ਮੇਰੇ ਮਨ ਨੂੰ ਕਿਹਾ ਕਿ ਜਿੱਥੇ ਬਾਕੀ ਅਸੀਂ ਸਟੇਟਾਂ ਜਾ ਕੇ ਸੇਵਾ ਕਰ ਰਹੇ ਹਾਂ, ਕਿਉਂ ਨਾ ਇਹਨਾਂ ਗਾਵਾਂ ਦੀ, ਇਹਨਾਂ ਗਊ ਮਾਤਾ ਦੀ ਅਸੀਂ ਸੇਵਾ ਕਰੀਏ, ਤਾਂ ਜੋ ਦੁਨੀਆ ਦੇ ਵਿੱਚ ਅਸੀਂ ਇੱਕ ਵੱਖਰੀ ਮਿਸਾਲ ਪੈਦਾ ਕਰੀਏ, ਤਾਂ ਜੋ ਸਿੱਖਾਂ ਦੇ ਅਤੇ ਜੋ ਸਨਾਤਨ ਭਾਈਆਂ ਦਾ ਜਿਹੜਾ ਪਿਆਰ ਆ, ਹੋਰ ਗੂੜ੍ਹਾ ਹੋ ਜਾਵੇ।
ਜੀ, ਤੇ ਅੱਜ ਤੁਸੀਂ ਇੱਥੇ ਪਹੁੰਚੇ ਆ, ਪ੍ਰਸ਼ਾਸਨ ਦੇ ਨਾਲ ਵੀ ਸ਼ਾਇਦ ਮਾੜੀ ਮੋਟੀ ਮੀਟਿੰਗ ਹੋਈ ਹੋਣੀ ਪਹਿਲਾਂ ਵੀ, ਤੇ ਕਿਸ ਤਰ੍ਹਾਂ ਦੀ ਸੇਵਾ ਤੁਸੀਂ ਕਰ ਰਹੇ ਹੋ? ਇਸ ਗਊਸ਼ਾਲਾ ਨੂੰ ਕਿਵੇਂ ਚਲਾਉਣ ਦੀ ਤੁਹਾਡੀ ਯੋਜਨਾ ਹੈ?
ਦੇਖੋ, ਗਊਸ਼ਾਲਾ ਜਿਹੜਾ ਮਾਲਕ ਹੈ ਉਹ ਕ੍ਰਿਸ਼ਨ ਜੀ ਮਹਾਰਾਜ ਨੇ। ਇੱਥੇ ਇੱਕ ਮੰਦਿਰ ਦੀ ਉਸਾਰੀ ਹੋਏਗੀ, ਜਿਹਦੇ ਵਿੱਚ ਕ੍ਰਿਸ਼ਨ ਜੀ ਮਹਾਰਾਜ ਦੀ ਮੂਰਤੀ ਸਥਾਪਨਾ ਹੋਏਗੀ। ਉਸ ਤੋਂ ਬਾਅਦ ਫਿਰ ਇੱਥੇ ਰਿਹਾਇਸ਼ ਦੀ ਲੋੜ ਹੈ। ਉਸ ਤੋਂ ਬਿਨਾਂ ਇੱਥੇ ਜਿਹੜੇ ਸ਼ੈੱਡ ਨੇ ਜਿਹੜੇ, ਹੋਰ ਨਵੇਂ ਸ਼ੈੱਡਾਂ ਦੀ ਲੋੜ ਹੈ, ਤਾਂ ਜੋ ਸ਼ੈੱਡਾਂ ਦੀ ਕੀ ਹੈ ਕਿ ਏਜ ਦੇ ਅਕੋਰਡਿੰਗ ਇਹ ਜਿਹੜੇ ਸਾਡੀ ਗਊ ਮਾਤਾ ਨੂੰ ਰੱਖਿਆ ਜਾਵੇ ਵੀ 4 ਸਾਲ ਤੱਕ ਇਹ ਰੱਖਣੇ ਨੇ, 10 ਸਾਲ ਤੱਕ ਇਹ ਰੱਖਣੇ, 2 ਸਾਲ ਦੇ ਵਛੇਰੇ ਅਲੱਗ ਰੱਖਣੇ ਨੇ। ਫਿਰ ਇਹਨਾਂ ਨੂੰ ਖਾਣ ਪੀਣ ਦੀ ਵੱਡੀ ਸਮੱਸਿਆ, ਕਿਉਂਕਿ ਡੇਲੀ ਪ੍ਰਤੀ ਅਸੀਂ ਜਿੰਨੀ ਵਾਰ ਵੀ ਆਏ ਹਾਂ ਇੱਥੇ ਸਿਰਫ ਹੇਠਾਂ ਸਫਾਈ ਮਾੜੀ ਮੋਟੀ ਅਸੀਂ ਦੇਖ ਰਹੇ ਹਾਂ, ਇਸ ਤੋਂ ਬਿਨਾਂ ਇਹਨਾਂ ਨੂੰ ਜਿਹੜਾ ਚਾਰਾ ਨਹੀਂ ਮਿਲਦਾ ਹੈਗਾ।
ਚਾਰੇ ਦੀ ਵੱਡੀ ਸਮੱਸਿਆ, ਡੇਲੀ ਇੱਕ ਅਚਾਰ ਦੇ ਨਿਰਭਰ ਹੋ ਕੇ ਇਹ ਗਊਆਂ ਦਿਨ ਪਰ ਦਿਨ ਪ੍ਰਤੀ ਬਿਮਾਰ ਹੁੰਦੀਆਂ ਨੇ। ਤੇ ਇੱਥੇ 350 ਗਊਆਂ ਨੇ। ਇੱਕ ਬੜੀ ਇਹਦੇ ਵਿੱਚ ਮੈਨੂੰ ਆਪ ਬੜਾ ਮੈਂ ਸ਼ੌਕ ਹੋਇਆ ਕਿ 350 ਗਾਂ ਦੇ ਵਿੱਚ ਸਿਰਫ 8-10 ਹੀ ਦੁੱਧ ਦੇਣ ਵਾਲੀਆਂ ਨੇ ਤੇ ਬਾਕੀ ਗਊਆਂ ਕਿੱਥੇ ਨੇ?
ਕਿੱਥੇ ਨੇ?
ਕਿਉਂ ਨਹੀਂ? ਜਦੋਂ ਅਸੀਂ ਕਿਸੇ ਵੀ ਗਊਸ਼ਾਲਾ 'ਚ ਜਾਂਦੇ ਹਾਂ, ਕਿਸੇ ਘਰ ਜਾਂਦੇ ਹਾਂ, ਤਾਂ ਘੱਟ ਤੋਂ ਘੱਟ ਜ਼ਿਆਦਾ ਨਹੀਂ ਤਾਂ 40% ਪਸ਼ੂ ਨੇ ਜਿਹੜੇ ਜਾਂ ਗਾਵਾਂ ਨੇ ਜਿਹੜੀਆਂ, ਉਹ ਦੁੱਧ ਵਾਲੀਆਂ ਸਾਨੂੰ ਮਿਲਦੀਆਂ ਨੇ। ਇਸ ਗਊ ਮਾਤਾ ਦੀ ਜਿਹੜੀ ਕਿਤੇ ਨਾ ਕਿਤੇ ਸਾਨੂੰ ਉਹਦੇ ਬਾਰੇ ਵੀ ਸਾਨੂੰ ਜਿਹੜੀ ਆ ਟੈਨਸ਼ਨ ਦਾ ਇੱਕ ਵਿਸ਼ਾ ਬਣਦਾ ਜਾ ਰਿਹਾ ਕਿ ਗਊ ਮਾਤਾ ਜਿਹੜੀਆਂ ਦੁੱਧ ਵਾਲੀਆਂ ਜਾਂ ਦੁੱਧ ਦੇ ਹੀ ਨਹੀਂ ਰਹੀਆਂ ਜਾਂ ਨਵੇਂ ਦੁੱਧ ਨਹੀਂ ਹੋ ਰਹੀਆਂ, ਤੇ ਦੇ ਹੈ ਨੇ ਤੇ ਉਹ ਕਿਵੇਂ ਕਿੱਥੇ ਜਾ ਰਹੀਆਂ ਨੇ? ਤੇ
ਇਹ ਦੁੱਧ ਵਾਲੀਆਂ ਜਿਹੜੀਆਂ ਹੈ, ਉਹ ਕਿੱਥੇ ਜਾ ਰਹੀਆਂ?
ਹਾਂਜੀ, ਇਹ ਬਹੁਤ ਮੰਨ ਲਓ ਇੱਕ ਉਹ ਆ ਕਿ ਬਹੁਤ ਵੱਡਾ ਇਹ ਤੇ ਜੇ ਅਸੀਂ ਇਹਨੂੰ ਨਹੀਂ ਦੇਖਾਂਗੇ, ਆਉਣ ਵਾਲੇ ਸਮੇਂ 'ਚ ਇੱਕ ਵਿਵਾਦ ਵੀ ਬਣ ਸਕਦਾ ਹੈ, ਕਿਉਂਕਿ ਪੂਰੀ ਦੁਨੀਆ ਅੱਜ ਗਊ ਮਾਤਾ ਦਾ ਸਤਿਕਾਰ ਕਰਦੀ ਹੈ, ਸਾਰਾ ਵਿਸ਼ਵ ਭਰ ਗਊ ਦੇ ਇੱਕ ਇੱਕ ਚੀਜ਼ ਨੂੰ, ਈਵਨ ਕਿ ਅਸੀਂ ਗੋਬਰ ਤੋਂ ਲੈ ਕੇ ਹਰ ਇੱਕ ਚੀਜ਼ ਦਾ ਲੋਕ ਸਤਿਕਾਰ ਕਰਦੀ ਆ, ਪਰ ਇੱਥੇ ਜਦੋਂ ਦੇਖਦੇ ਆ ਤਾਂ ਗਊ ਮਾਤਾ ਦਾ ਸਤਿਕਾਰ ਨਹੀਂ ਸਾਨੂੰ ਮਿਲਦਾ। ਉਹਨਾਂ ਦੀ ਹਰ ਇੱਕ ਮਿੰਟ ਜਿਹੜੀ ਉਹ ਜਾਨ ਤੜਫ ਤੜਫ ਕੇ ਨਿਕਲਦੀ ਆ, ਸਾਤੋਂ ਉਹ ਦੇਖ ਨਹੀਂ ਹੁੰਦੀ, ਉਹਨੂੰ ਦੇਖਦੇ ਅਸੀਂ ਇਹ ਸੇਵਾ ਕਰਨੀ ਚਾਹੁੰਦੇ।
ਹਰਜੀਤ ਸਿੰਘ ਜੀ, ਤੁਸੀਂ ਆਪਾਂ ਪਿੱਛੇ ਜਾਈਏ, 20 ਕੁ ਸਾਲ ਪਿੱਛੇ ਜਾਈਏ ਜੇ, ਜੀ। ਤਾਂ ਹਰ ਘਰ ਦੇ ਵਿੱਚ ਗਊਆਂ ਹੁੰਦੀਆਂ ਸੀਗੀਆਂ।
ਜੀ, ਜੀ, ਜੀ।
ਹਰ ਘਰ ਦੇ ਵਿੱਚ ਇਹ ਕਦੇ ਗਊਆਂ ਨੂੰ ਛੱਡਿਆ ਨਹੀਂ ਜਾਂਦਾ ਸੀਗਾ।
ਜੀ, ਜੀ।
ਤੇ ਲੇਕਿਨ ਉਹ ਸੁੱਖ ਸ਼ਾਂਤੀ ਸੀਗੀ ਜਿਹੜੀ ਉਹਨਾਂ ਘਰਾਂ ਦੇ ਵਿੱਚ ਸੁੱਖ ਸ਼ਾਂਤੀ ਸੀਗੀ, ਸਾਰਾ ਕੁਝ ਹੁੰਦਾ ਸੀ।
ਦੇਖੋ, ਅੱਜ ਮੇਰੇ ਨਾਲ ਮੇਰੇ ਆਪਣੇ ਭਰਾ ਕਹਿ ਲਓ ਜਾਂ ਮੇਰੇ ਤੁਸੀਂ ਮਿੱਤਰ ਕਹਿ ਲਓ, ਅਸ਼ੋਕ ਗੁਪਤਾ ਜੀ ਮੋਰਿੰਡੇ ਤੋਂ ਵਿਸ਼ੇਸ਼ ਤੌਰ ਤੇ ਆਏ ਨੇ। ਪਿਛਲੇ ਲਗਭਗ 20-25 ਸਾਲ ਤੋਂ ਮੋਰਿੰਡੇ ਦੇ ਵਿੱਚ ਗਊਸ਼ਾਲਾ ਚੱਲਦੀ ਆ ਰਹੀ ਆ, ਜਿੱਥੇ 150 ਗਾਂ ਦੇ ਵਿੱਚੋਂ 50 ਤਾਂ ਦੁੱਧ ਵਾਲੀਆਂ ਨੇ ਤੇ ਬੜੀ ਵਧੀਆ ਵਿਵਸਥਾ ਚੱਲਦੀ ਆ। ਉਹਦੇ 16 ਵਰਕਰ ਨੇ ਜਿਹੜੇ ਕੰਮ ਕਰਦੇ ਨੇ। ਫੇਰ ਵੀ ਜਿਹੜੀ ਸਾਨੂੰ ਕਿਤੇ ਨਾ ਕਿਤੇ ਪੈਸੇ ਦੀ ਵੀ ਸਰਕਾਰ ਵੱਲੋਂ ਕਹਿੰਦੇ ਕੋਈ ਕਮੀ ਨਹੀਂ ਆਉਂਦੀ, ਫਿਰ ਗਊਆਂ ਦੀ ਇਹ ਤਰਸਦੇਹੀ ਜਿਹੜੀ ਕਿਉਂ ਨਜ਼ਰ ਆ ਰਹੀ ਆ? ਜੀ। ਇਹਨਾਂ ਦੀ ਸਿਹਤ ਨੂੰ ਤੁਸੀਂ ਦੇਖ ਸਕਦੇ ਹੋ, ਇਹਨਾਂ ਦੀ ਤੁਸੀਂ ਖੁਰਲੀਆਂ ਚੈੱਕ ਕਰ ਸਕਦੇ ਹੋ। ਸੋ ਪਾਣੀ ਦੀ ਜੋ ਤੁਸੀਂ ਪ੍ਰੋਪਰ ਦੇਖੋ, ਹਰ ਇੱਕ ਚੀਜ਼ ਜਿਹੜੀ ਆ ਇੱਥੇ ਮੇਨਟੇਨ ਕਰਨ ਦੀ ਲੋੜ ਆ। ਇਹਦੀ ਪ੍ਰੋਪਰ ਸੇਵਾ ਜਿਹੜੀ ਆ, ਜਿਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਅਗਰ ਇੰਟਰਫੇਰੈਂਸ ਨਹੀਂ ਰਹਿੰਦਾ, ਤਾਂ ਆਪਾਂ ਇਹ ਸੇਵਾ ਤਨਦੇਹੀ ਦੇ ਨਾਲ, ਇਮਾਨਦਾਰੀ ਨਾਲ ਗੁਰੂ ਸਾਹਿਬ।
ਪ੍ਰਸ਼ਾਸਨ ਨੂੰ ਤੁਸੀਂ ਕੀ ਕਹੋਗੇ ਵੀ?
ਮੇਰਾ ਤਾਂ ਇਹੀ ਹੈ ਕਿ ਸੇਵਾ ਜਿਹੜੀ ਆ, ਗਊਸ਼ਾਲਾ ਦੀ ਸੇਵਾ, ਗਊ ਦੀ ਹੈਗੀ ਆ, ਗਊ ਦੀ ਮਾਤਾ, ਗਊ ਮਾਤਾ ਦੀ ਜਿਹੜੀ ਸੇਵਾ ਇੱਕ ਬਹੁਤ ਵੱਡੀ ਸੇਵਾ ਹੈ। ਅਗਰ ਸਾਨੂੰ ਉਹ ਸੇਵਾ ਮਿਲਦੀ ਹੈ, ਅਸੀਂ ਕੋਸ਼ਿਸ਼ ਕਰਾਂਗੇ ਕਿ ਵੱਖ-ਵੱਖ ਸਟੇਟਾਂ ਦੇ ਉਰੇ ਸਾਧੂ ਆਉਣ, ਸੰਗਤਾਂ ਆਉਣ, ਸੰਗਤਾਂ ਸ਼ਰਧਾ ਨਾਲ ਆਉਣ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੋਣ, ਉਰੇ ਕਥਾ ਕੀਰਤਨ ਚੱਲਿਆ ਕਰੇ, ਰੌਣਕਾਂ ਲੱਗਣ, ਇੱਕ ਗਊ ਧਾਮ ਬਣ ਕੇ ਇਹ ਉੱਭਰ ਕੇ ਸਾਹਮਣੇ ਆਵੇ। ਨਹੀਂ ਜੇ ਕਿਸੇ ਨੂੰ ਗਊ ਦੀ ਸੇਵਾ ਕਰਨੀ ਆ, ਉਹ ਤਾਂ ਉਹਦੇ ਘਰ ਦੇ ਨੇੜੇ ਵੀ ਕਰ ਸਕਦਾ, ਆਪਣੇ ਸ਼ਹਿਰ ਵਿੱਚ ਵੀ ਬੰਦਾ ਕਰ ਸਕਦਾ। ਅਸੀਂ ਇੱਥੇ ਜਿਹੜਾ ਆਉਣ ਦਾ ਕੋਈ ਰੀਜ਼ਨ ਕ੍ਰੀਏਟ ਕਰਨਾ ਹੈ, ਉਹ ਮਿਹਨਤ ਕਰਨ ਦੀ ਲੋੜ ਆ। 5-10 ਸਾਲਾਂ ਦੇ ਵਿੱਚ ਜਿਹੜਾ ਇਸ ਏਰੀਏ ਨਹੀਂ, ਪੂਰੇ ਵਿਸ਼ਵ 'ਚ ਪਤਾ ਚੱਲੇ ਕਿ ਇੱਥੇ ਗਊਸ਼ਾਲਾ ਚੱਲਦੀ ਆ ਰਹੀ ਹੈ।
ਜੀ, ਜੀ, ਜੀ। ਅੱਛਾ ਸਰ, ਤੁਸੀਂ ਵੀ ਆਓ ਜਰਾ, ਕਿਉਂਕਿ ਤੁਸੀਂ ਗਊਸ਼ਾਲਾ ਚਲਾ ਰਹੇ ਹੋ ਕਾਫੀ ਲੰਬੇ ਸਮੇਂ ਤੋਂ, ਤੇ ਮੈਂ ਚਾਹੁੰਦਾ ਕਿ ਪਹਿਲਾਂ ਤਾਂ ਨਾਮ ਕਿਆ ਤੁਹਾਡਾ ਜੀ?
ਮੇਰਾ ਨਾਮ ਅਸ਼ੋਕ ਗੁਪਤਾ ਹੈ ਜੀ।
ਗੁਪਤਾ ਜੀ, ਕਿੰਨੀ ਕੁ ਦੇਰ ਤੋਂ ਤੁਸੀਂ ਗਊਸ਼ਾਲਾ ਚਲਾ ਰਹੇ ਹੋ?
ਅਸੀਂ ਮੋਰਿੰਡੇ ਵਿੱਚ 2004 ਤੋਂ ਗਊਸ਼ਾਲਾ ਚਲਾ ਰਹੇ ਹਾਂ ਤੇ ਸਾਡੇ ਕੋਲ 150 ਤੋਂ ਉੱਪਰ ਗਾਏਂ ਜੀ।
ਜੀ। ਪੂਰਾ ਤਜਰਬਾ ਤੁਹਾਨੂੰ ਗਊਸ਼ਾਲਾ ਦਾ?
ਨਹੀਂ, ਤਜਰਬਾ ਤਾਂ ਠੀਕ ਹੈ, ਬਸ ਸੇਵਾ ਪੂਰੀ ਕਰਦੇ ਹਾਂ ਜੀ। ਜਿੰਨੀ ਹੋ ਸਕਦੀ ਹੈ ਸਭ ਤੋਂ ਵੱਧ ਤੋਂ ਵੱਧ ਸੇਵਾ ਕਰਦੇ ਹਾਂ।
600 ਗਊ ਦੱਸਿਆ ਤੁਸੀਂ?
ਨਹੀਂ, 150, 150।
ਅੱਛਾ, 150 ਗਊਆਂ ਹੈ। ਤੇ 150 ਗਊਆਂ ਦੇ ਵਿੱਚੋਂ ਕਿੰਨੀਆਂ ਕੁ ਗਊਆਂ ਜਿਹੜੀਆਂ ਦੁੱਧ ਦਿੰਦੀਆਂ ਤੇ ਕਿਸ ਤਰ੍ਹਾਂ ਦੀਆਂ?
ਸਾਡੇ ਕੋਲ 30-35 ਗਾਇਆਂ ਦੁੱਧ ਦੇ ਰਹੀਆਂ ਜੀ। ਤੇ ਬੜੀ ਅੱਛੀ ਕੰਡੀਸ਼ਨ 'ਚ ਗਾਇਆਂ ਸਾਡੇ ਕੋਲ।
ਜੀ, ਜੀ, ਜੀ।
ਤੇ ਸਾਡੇ ਜਿਹੜੇ ਸੇਵਾਦਾਰ ਆ, ਉਹ ਵੀ ਬੜੇ ਤਨ ਮਨ ਧਨ ਨਾਲ ਸੇਵਾ ਕਰਦੇ। ਜੀ। ਜਿਹੜੇ ਅਸੀਂ ਵਰਕਰ ਵੀ ਰੱਖੇ ਹੋਏ ਆ, ਉਹ ਵੀ ਬੜੇ ਰੀਝ ਨਾਲ ਸੇਵਾ ਕਰਦੇ ਗਾਇਆਂ ਦੀ।
ਅੱਛਾ, ਕਿੰਨੇ ਕੁ ਵਰਕਰ ਹੈ ਜਿਹੜੇ ਤੁਹਾਡੇ ਉੱਥੇ 600 ਗਊ ਨੂੰ ਸਾਂਭ ਰਹੇ, ਜਦ ਕਿ ਉਰੇ 300 ਗਊ?
600 ਨਹੀਂ, 150, 150 ਗਾਏਂ ਜੀ।
ਅੱਛਾ।
ਸਿਰਫ ਚਾਰ ਵਰਕਰ ਨੇ ਜੀ ਸਾਡੇ ਕੋਲ।
ਚਾਰ ਵਰਕਰ।
ਬਾਕੀ ਸਾਡੀ ਮੈਨੇਜਮੈਂਟ ਸੰਭਾਲਦੀ ਹੈ ਜ਼ਿਆਦਾ।
ਅੱਛਾ, ਦੂਜੀ ਗੱਲ, ਤੁਸੀਂ ਬਾਬਾ ਜੀ ਨੇ ਉਪਰਾਲਾ ਕੀਤਾ ਹੈ ਇਸ ਗਊਸ਼ਾਲਾ ਨੂੰ ਹੈਂਡਓਵਰ ਕਰਨ ਦਾ, ਆਪਣੇ ਅੰਡਰ ਲੈਣ ਦਾ, ਤੁਸੀਂ ਇਸ ਦੇ ਵਿੱਚ ਕਿਵੇਂ ਦੇਖਦੇ, ਕਿਵੇਂ ਚੱਲੇਗੀ? ਤੁਸੀਂ ਕਰੇਗੇ, ਮਦਦ ਕਰੋਗੇ ਸਾਰੀ?
ਅਸੀਂ ਤਾਂ ਬਿਲਕੁਲ ਤਨ ਮਨ ਧਨ ਨਾਲ ਮਦਦ ਕਰਾਂਗੇ ਜੀ, ਜਿੰਨੀ ਵੀ ਵੱਧ ਤੋਂ ਵੱਧ ਸਾਥੇ ਹੋ ਸਕਦੀ ਹੈ।
ਉਹ ਇੱਕ ਤਜਰਬੇ ਵਾਲਾ ਬੰਦਾ ਹੀ ਇਹ ਕੰਮ ਕਰ ਸਕਦਾ ਹੈ।
ਮਦਦ ਕਰਾਂਗੇ। ਨਹੀਂ, ਨਹੀਂ, ਬਿਲਕੁਲ ਕਰਾਂਗੇ ਜੀ, ਬਿਲਕੁਲ ਕਰਾਂਗੇ।
ਜੀ, ਜੀ, ਪਰ ਕਿਸ ਤਰ੍ਹਾਂ ਹੋਣਾ ਚਾਹੀਦਾ, ਪ੍ਰਸ਼ਾਸਨ ਦੇ ਨਾਲ ਕਿਵੇਂ ਗੱਲ ਹੋਣੀ ਚਾਹੀਦੀ ਹੈ?
ਇਹ ਤਾਂ ਪ੍ਰਸ਼ਾਸਨ ਨੂੰ ਆਪ ਹੀ ਚਾਹੀਦਾ ਜੀ, ਹੈਂਡਓਵਰ ਕਰ ਦੇਵੇ, ਉਹਨਾਂ ਦੇ ਵੱਸ ਦਾ ਤਾਂ ਰੋਗ ਹੈ ਨਹੀਂ। ਆਪ ਹੀ ਹੈਂਡਓਵਰ ਕਰ ਦੇਵੇ ਜੀ ਉਹ।
ਬਿਲਕੁਲ ਜੀ, ਤੁਸੀਂ ਤਜਰਬੇਕਾਰ ਹੋ, ਗਊਸ਼ਾਲਾ ਚਲਾ ਰਹੇ ਹੋ ਤੇ ਬਾਬਾ ਜੀ ਦਾ ਤੁਸੀਂ ਸਹਿਯੋਗ ਦੇਣਗੇ, ਨਾਲ ਦੀ ਨਾਲ ਦਿੰਦੇ ਰਹਿਣਗੇ ਨਾ?
ਬਿਲਕੁਲ ਜੀ, ਬਿਲਕੁਲ, ਬਿਲਕੁਲ ਸਹਿਯੋਗ ਦੇਂਗੇ ਜੀ।
ਜੀ।
ਵੱਧ ਚੜ੍ਹ ਕੇ ਸਹਿਯੋਗ ਦੇਂਗੇ, ਐਸੀ ਕੋਈ ਗੱਲ ਨਹੀਂ ਹੈ।
ਬਿਲਕੁਲ ਜੀ, ਪ੍ਰਸ਼ਾਸਨ ਤੋਂ ਆਪਾਂ ਹੁਣ ਗੱਲ ਕਰਾਂਗੇ। ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਮੈਂ ਇਸ ਆਪਣੀ ਵੀਡੀਓ ਖਬਰ ਦੇ ਰਾਹੀਂ ਕਿ ਪ੍ਰਸ਼ਾਸਨ ਨੂੰ ਚਾਹੀਦਾ ਕਿ ਅੱਜ ਬਾਬਾ ਜੀ ਜਿਹੜੇ ਸਾਡੇ ਇੱਥੇ ਪਹੁੰਚੇ ਆ, ਉਹਨਾਂ ਨੇ ਇਹ ਗੱਲ ਕੀਤੀ ਹੈ ਕਿ ਜਿਹੜਾ ਸਾਰਾ ਸਿਸਟਮ ਹੈ ਬਹੁਤ ਖਰਾਬ ਹੈ, ਇਹਨੂੰ ਸਿਸਟਮ ਨੂੰ ਸੈੱਟ ਕਰਨ ਵਾਸਤੇ ਸਮਾਂ ਵੀ ਲੱਗੇਗਾ ਤੇ ਪੈਸਾ ਵੀ ਲੱਗੇਗਾ, ਪਰ ਲੇਕਿਨ ਇਹ ਚਾਹੁੰਦੇ ਵੀ ਖੁੱਲ੍ਹੇ ਦਿਲ ਨਾਲ ਅਸੀਂ ਉਹ ਕਰਾਂਗੇ, ਕਿਸੇ ਤਰ੍ਹਾਂ ਦੀ ਕੋਈ ਇੰਟਰਫੇਰੈਂਸ ਨਾ ਹੋਣੀ ਚਾਹੀਦੀ ਹੈ, ਤਾਂ ਹੀ ਇਹ ਸਾਰਾ ਸਿਸਟਮ ਚੱਲੇਗਾ, ਨਹੀਂ ਤਾਂ ਕੋਈ ਲੋੜ ਨਹੀਂ ਹੈ ਕਰਨ ਦੀ। ਧੰਨਵਾਦ ਜੀ।